ਰਹਾਉ ਦੂਜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਠ ਪੜਿਓ ਅਰ ਵੇਦ ਵਿਚਾਰਿਓ, ਨਿਵਲ ਪੈ ਅੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪੰਜਵੇਂ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਤਿਨਾਂ ਵੱਲੋਂ ਅਸ਼ਟਪਦੀਆਂ ਦੇ ਸਰੂਪ ਵਿੱਚ ਹੁਕਮਨਾਮਾ ਬਖਸ਼ਿਸ਼ ਕੀਤਾ ਗਿਆ। ਦੂਜੇ ਘਰ ਵਿੱਚ ਇਹ ਸ਼ਬਦ ਉਚਾਰਨ ਕੀਤਾ ਹੈ। ਘਰ ਦਾ ਸੰਬੰਧ ਤਬਲੇ ਨਾਲ ਹੁੰਦਾ ਹੈ। ਰਾਗੀਆਂ ਨੂੰ ਤਗੀਦ ਹੁੰਦੀ ਹੈ ਵੀ ਇਸ ਘਰ ਵਿੱਚ ਇਸ ਸ਼ਬਦ ਨੂੰ ਗਾਣਾ ਹੈ। ਅਸ਼ਟਪਦੀਆਂ ਇਹ 8 ਪੌੜੀਆਂ ਵਾਲਾ ਸ਼ਬਦ ਹੈ। ਇਹਦੇ 'ਚ 2 ਰਹਾਉ ਦੀਆਂ ਤੁਕਾਂ ਆਈਆਂ ਨੇ। 5 ਮਿੰਟ ਆਪ ਜੀ ਦੇ ਲੈਣੇ ਨੇ। ਸਤਿਗੁਰਾਂ ਨੇ ਪਹਿਲੇ ਵਿੱਚ ਆਖਿਆ, ਪਿਆਰੇ ਇਨ ਬਿਧ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹੇ ਪਿਆਰੇ, ਮੈਂ ਬੜੇ ਜ਼ਿਆਦਾ ਕਰਮ ਕੀਤੇ ਨੇ, ਹੇ ਪ੍ਰਭੂ, ਜਾਂ ਸੰਸਾਰ ਤੇ ਵਸਣ ਵਾਲਿਓ, ਮੈਂ ਬੜੇ ਧਰਮ ਕਰਮ ਕਰਕੇ ਵੇਖ ਲਏ ਨੇ, ਰੱਬ ਨੂੰ ਇਸ ਤਰ੍ਹਾਂ ਮਿਲਿਆ ਨਹੀਂ ਜਾਂਦਾ। ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੈ ਬੁੱਧ ਬਿਬੇਕਾ। ਕਿ ਮੈਨੂੰ ਉਹ ਬੁੱਧੀ ਦੇ, ਹਾਰ ਕੇ ਮੈਂ ਥੱਕ ਕੇ ਮੈਂ ਪ੍ਰਭੂ ਦੀ ਸ਼ਰਨ ਵਿੱਚ ਆਇਆ, ਮੈਨੂੰ ਵਿਵੇਕ ਬੁੱਧੀ ਬਖਸ਼ਿਸ਼ ਕਰ ਜਿਹਦੇ ਨਾਲ ਮੇਰਾ ਤੇ ਤੇਰਾ ਮਿਲਾਪ ਹੋ ਜਾਏ। ਫਿਰ ਉਹਨਾਂ ਨੂੰ ਗਿਣਾਇਆ ਗਿਆ ਵੀ ਮੈਂ ਬੜੇ ਵੇਦ ਪਾਠ ਜਿਹੜੇ ਯੋਗ ਸਾਧਨਾ ਵਿੱਚ ਪੁੱਗੇ ਯੋਗੀ ਸਾਧਨ ਕਰਦੇ ਨੇ ਉਹ ਕੀਤੇ ਨੇ, ਇਹਨਾਂ ਪੰਜਾਂ ਤੋਂ ਮੇਰਾ ਖਹਿੜਾ ਨਹੀਂ ਛੁੱਟਿਆ। ਮੈਂ ਚੁੱਪ ਕਰਕੇ ਵੇਖ ਲਿਆ, ਆਰੇ ਨਾਲ ਆਪਣਾ ਤਨ ਚਰਾ ਕੇ ਵੇਖ ਲਿਆ, ਜੰਗਲਾਂ ਵਿੱਚ ਭਟਕ ਚੁੱਕਾ ਹਾਂ, ਸਾਰੀ ਧਰਤੀ ਘੁੰਮ ਕੇ ਵੇਖ ਲਈ ਹੈ, ਇਹ ਹੰਕਾਰ ਨਹੀਂ ਜਾਂਦਾ। ਆਪਣੇ ਮਨ ਦੀਆਂ ਕਾਮਨਾ ਲਈ ਤੀਰਥ ਤੇ ਜਾ ਕੇ ਵਾਸਾ ਕਰ ਲਿਆ। ਇੱਕ ਐਸਾ ਤੀਰਥ ਹੈ ਕਾਸ਼ੀ ਵਿੱਚ ਜਿੱਥੇ ਹਿੰਦੂ ਮਤ ਨੇ ਇਹ ਸਾਖੀ ਪ੍ਰਚਲਿਤ ਕਰ ਦਿੱਤੀ ਵੀ ਜਿੱਥੇ ਜਿਹੜਾ ਇੱਥੇ ਆ ਕੇ ਆਰੇ ਨਾਲ ਸੀਸ ਕਟਾਏਗਾ ਮੁਕਤ ਹੋ ਜਾਏਗਾ। ਸਤਿਗੁਰਾਂ ਆਖਿਆ ਨਹੀਂ, ਇਸ ਤਰ੍ਹਾਂ ਨਹੀਂ। ਫਿਰ ਵੀ ਮਨ ਦੀ ਮੈਲ ਨਹੀਂ ਉਤਰੀ। ਸੋਨਾ ਦਾਨ ਕੀਤਾ, ਘੋੜੇ ਦਾਨ ਕੀਤੇ ਨੇ, ਬਸਤਰ ਦਾਨ ਕੀਤੇ ਨੇ, ਆਪਾਂ ਇਹ ਕੁਝ ਹੀ ਕਰਨੇ ਜੀ, ਬਹੁਤ ਸਾਰੀ ਪੂਜਾ ਵੀ ਕੀਤੀ ਹੈ, ਪਰ ਮੇਰੀ ਗੱਲ ਨਹੀਂ ਬਣ ਰਹੀ। ਦਾਨ ਕਰਦਿਆਂ ਜਿੰਨਾ ਚਿਰ ਗੁਮਾਨ ਹੈ ਓਨਾ ਚਿਰ ਦਾਨ ਫਲੀਭੂਤ ਨਹੀਂ ਹੁੰਦਾ। ਤੀਰਥ ਵਰਤ ਅਰ ਦਾਨ ਕਰ ਮਨ ਮੈਂ ਧਰੈ ਗੁਮਾਨ, ਨਾਨਕ ਨਿਹਫਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਇੱਥੇ ਸਤਿਗੁਰਾਂ ਨੇ ਅਖੀਰਲੀ ਜਿਹੜੀ ਰਹਾਉ ਦੀ ਤੁਕ ਹੈ ਉਹਦੇ ਵਿੱਚ ਇਹ ਬੋਲ ਆਖੇ, ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹ ਮਨ ਰਾਤਾ।
ਅੱਠਵੀਂ ਪੌੜੀ 'ਚ ਇਹ ਗੱਲ ਬਿਆਨ ਕੀਤੀ ਵੀ ਇਹ ਧਰਮ ਕਰਮ ਤੇ ਤੂੰ ਕਰਨਾ ਹੈ, ਪਰ ਸਾਰਿਆਂ ਤੋਂ ਵੱਡਾ ਧਰਮ ਕਰਮ ਹੈ ਜੀ। ਅਸੀਂ ਗੁਰੂ ਨੂੰ ਪੁੱਛੀਏ ਨਾ ਕਿਹੜਾ ਪੁੰਨਦਾਨ ਕਰਨਾ ਹੈ, ਤੇ ਇੱਕੋ ਹੀ ਜਵਾਬ ਆਏਗਾ ਜੀ, ਰੱਬ ਦਾ ਨਾਮ। ਕਲ ਮਹਿ ਇਹੋ ਪੁੰਨ ਗੁਣ ਗੋਵਿੰਦ ਗਾਹੇ, ਸਭਸੈ ਨੂੰ ਕਿਰਪਾਲ ਸੰਭਾਲੇ ਸਾਚ ਸਾਚ। ਸਾਨੂੰ ਬੜਾ ਭੁਲੇਖਾ ਪਾਇਆ ਜਾ ਰਿਹਾ, 2.5 ਘੰਟੇ ਦਸਵੰਧ, 1.25 ਘੰਟੇ ਦਸਵੰਧ, 51 ਪਾਠ, ਇਹ ਅਖੰਡ ਪਾਠ ਦਾ ਫਲ ਮਿਲ ਗਿਆ। ਕੋਈ ਨਹੀਂ ਜੀ ਮਿਲਦਾ, ਕੁਝ ਵੀ ਨਹੀਂ ਬਣਨਾ ਤੁਹਾਡਾ। ਕਿਤੇ ਵੀ ਗੁਰਬਾਣੀ ਵਿੱਚ ਬੱਧੇ ਚੱਟੀ ਦੀ ਗੱਲ ਹੀ ਨਹੀਂ ਕੀਤੀ ਗਈ। ਸਮੁੱਚੇ ਦੁਨੀਆ ਦੇ ਫਿਲਾਸਫਰ, ਧਰਮ ਦੇ ਨਾਲ ਸੰਬੰਧਿਤ ਵਿਖਿਆਨਕਾਰ, ਉਹ ਇੱਕ ਥਾਂ 'ਤੇ ਇਕੱਠੇ ਹੋ ਕੇ ਬਹਿ ਜਾਣ, ਇੱਕ ਪੰਕਤੀ ਲੱਭ ਦੇਣ ਜਿੱਥੇ ਗੁਰੂ ਨੇ ਆਖਿਆ ਹੋਵੇ ਵੀ ਤੂੰ 2.5 ਘੰਟੇ ਹੀ ਕਰਨਾ ਬਸ। ਹਾਂ, ਇੱਕ ਤੇ ਗੱਲ ਗੁਰੂ ਕਹਿੰਦਾ, ਦਮ ਦਮ ਸਦਾ ਸੰਭਾਲਦਾ। ਸਰੀਰ ਨੂੰ ਖੁਰਾਕ ਦਿੰਦਾ, ਸਵੇਰ ਤੋਂ ਸ਼ਾਮ ਤੱਕ ਇੰਨਾ ਖਾਣਾ, ਪਚਾਉਣ ਲਈ ਵੀ ਗੋਲੀਆਂ ਖਾ ਲਿਆ ਵੀ ਸਵਾਸ ਹੀ ਖਾ ਗਿਆ, ਹੁਣ ਪਚੇ ਹੀ ਨਹੀਂ। ਤੇ ਇਹੀ ਤੇ ਖੁਰਾਕ ਹੈ ਆਤਮਾ ਦੀ, ਪਰਮਾਤਮਾ ਦੇ ਨਾਮ ਦਾ ਭੋਜਨ, ਭਜਨ ਇਹੀ ਦੇਣਾ। ਸਤਿਗੁਰਾਂ ਆਖਿਆ ਜਦੋਂ ਇਹਨੂੰ ਖੁਰਾਕ ਦੇਣੀ ਸ਼ੁਰੂ ਕਰੇਗਾ, ਇਹ ਸਾਰਿਆਂ ਤੋਂ ਉੱਤਮ ਕਰਮ ਹੈ ਜੀ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ, ਕਹੋ ਨਾਨਕ ਤਿਸ ਭਇਓ ਪ੍ਰਾਪਤ ਜਿਸ ਪੁਰਬ ਲਿਖੇ ਕਾ ਲਹਿਣਾ। ਜਿਨ੍ਹਾਂ ਦੇ ਬੜੇ ਵੱਡੇ ਭਾਗ ਨੇ ਉਹਨਾਂ ਨੂੰ ਇਹ ਸਤ ਸੰਗਤ ਪ੍ਰਾਪਤ ਹੁੰਦੀ, ਪਰ ਸਾਨੂੰ ਨਹੀਂ। ਆਪਣੀ ਬਜ਼ੁਰਗੀ ਦੇ ਅੰਤ ਤੱਕ ਇਹ ਵਿਅਕਤੀ ਬਜ਼ੁਰਗ ਹੋ ਜਾਂਦਾ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਰੀਨ। ਛੋਟੀ ਜਿਹੀ ਇੱਕ ਸਾਖੀ 1 ਮਿੰਟ ਦੀ, ਉਸ ਤੋਂ ਬਾਅਦ ਲੰਗਰ ਸ਼ੁਰੂ ਕਰ ਦੇਣਾ ਹੈ। ਲੰਗਰ ਤੇ ਭਾਵੇਂ ਬਾਹਰ ਸ਼ੁਰੂ ਕਰ ਦੇਣ, ਬੇਨਤੀ ਹੈ ਜਿੰਨੀਆਂ ਵੀ ਸੰਗਤਾਂ ਆਈਆਂ ਨੇ ਉਹਨਾਂ ਨੂੰ ਲੰਗਰ ਛਕਾ ਦਿੱਤਾ ਜਾਏ। ਇੱਕ ਬਜ਼ੁਰਗ ਸੇਠ ਬਿਮਾਰ ਹੋ ਗਿਆ, ਡਾਕਟਰਾਂ ਜਵਾਬ ਦੇ ਦਿੱਤਾ, ਆਲੇ ਦੁਆਲੇ ਪਰਿਵਾਰ ਬੈਠਾ ਹੈ। ਥੋੜ੍ਹੀ ਜਿਹੀ ਹੋਸ਼ ਆਈ, ਡਾਕਟਰਾਂ ਆਖਿਆ ਵੀ ਸੇਵਾ ਕਰ ਲਓ। ਮਾੜੀ ਜਿਹੀ ਹੋਸ਼ ਆਈ। ਸਤਿਗੁਰੂ ਬਾਣੀ 'ਚ ਕਹਿੰਦੇ ਨੇ ਬੜੀ ਖਿੱਚ ਹੈ ਇਸ ਜਿੰਦ ਦੇ ਅੰਦਰ ਕੰਮ ਪ੍ਰਤੀ। ਆਪਾਂ ਕਰਨੇ ਆ ਜੀ, ਡਾਂਗ ਨਾਲ ਤੁਰ ਕੇ ਬਾਪੂ ਖੇਤਾਂ ਵਿੱਚ ਰੋਟੀ ਲਈ ਜਾਂਦਾ ਹੈ। ਤੇ ਕਈ ਵਾਰੀ ਤੁਸੀਂ ਜਦੋਂ ਬਾਪੂ ਨੂੰ ਵੇਖੋਗੇ ਨਾ, ਓਨਾ ਕੰਮ ਉਹਨੇ ਆਪਣੀ ਜਵਾਨੀ 'ਚ ਨਹੀਂ ਕੀਤਾ ਜਿੰਨਾ ਤੁਸੀਂ ਹੁਣ ਲੈ ਲਿਓ। ਬਾਪੂ ਬੱਚੇ ਛੱਡ ਕੇ ਆ, ਸਕੂਲੋਂ ਲੈ ਕੇ ਆ, ਬਾਪੂ ਖੇਤਾਂ 'ਚ ਰੋਟੀ ਦੇ ਕੇ ਆਏ, ਬਾਪੂ ਬਿੱਲ ਭਰਨ ਜਾਏ। ਤੇ ਏਡੀਆਂ ਸਿਆਣੀਆਂ ਨੂੰਹ ਰਾਣੀਆਂ ਆਈਆਂ, ਛੱਡਿਆ ਉਹਨਾਂ ਸੱਸਾਂ ਨੂੰ ਵੀ ਨਹੀਂ। ਇੰਨਾ ਕੰਮ ਕਰਾਇਆ ਕਿ ਇਹ ਝਗੜਾ ਹੀ ਤਾਂ ਪੈਂਦਾ। ਬੇਬੇ ਅੱਗੇ ਸਬਜ਼ੀ ਰੱਖ ਦਿਓ, ਕੱਟ ਲਏਗੀ, ਬੇਬੇ ਨੂੰ ਤੜਕਾ ਲਾਉਣ ਲਾ ਦਿਓ। ਇਹੋ ਜਿਹੇ ਕੰਮ ਬਹਾਨੇ ਨਾਲ ਕਰਾਏ ਜਾਂਦੇ ਨੇ। ਤੇ ਕਈ ਵਾਰੀ ਸਾਨੂੰ ਫੂਕ ਦੇ ਕੇ ਕਰਾਏ ਜਾਂਦੇ ਨੇ ਵੀ ਬੇਬੇ ਮੇਥੋਂ ਤੇ ਬਣਦਾ ਹੀ ਨਹੀਂ, ਤੂੰ ਬੜੀ ਸਵਾਦ ਬਣਾਉਂਦੀ ਸਬਜ਼ੀ। ਬੇਬੇ ਦੀ ਫੂਕ ਨਿਕਲਣ ਤੋਂ ਬਾਅਦ ਕੌਣ ਬਣਾਏਗਾ, ਫਿਰ ਵੀ ਤੇ ਬਣਾਉਣੀ ਪਏਗੀ ਨਾ। ਉਸ ਬਜ਼ੁਰਗ ਦੇ ਆਲੇ ਦੁਆਲੇ ਸਾਰੇ ਬੈਠੇ ਸਨ, ਕਦੀ ਕਿਸੇ ਨੇ ਨਹੀਂ ਆਖਿਆ ਬਾਪੂ ਤੂੰ ਕੰਮ ਨਾ ਕਰ, ਬੇਬੇ ਤੂੰ ਕੰਮ ਨਾ ਕਰ, ਤੇਰਾ ਕੰਮ ਕਰਦਿਆਂ ਕਰਦਿਆਂ ਸਰੀਰ ਪਿੰਜਰ ਹੋ ਗਿਆ ਹੈ, ਹੁਣ ਤੂੰ ਨਾਮ ਜਪ, ਸਾਡੇ ਲਈ ਵੀ ਤੇ ਆਪਣੇ ਲਈ। ਇਹ ਗੱਲ ਨਹੀਂ ਆਖੀ। ਕੋਈ ਅਖੰਡ ਪਾਠ, ਸਹਿਜ ਪਾਠ, ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਇਸ ਗੱਲ ਤੇ ਕਰਕੇ ਨਹੀਂ ਅਸੀਂ ਕਰਾਇਆ ਵੀ ਮਾਲਕਾ ਸਾਡੇ ਘਰ ਆ ਜਾ, ਸਾਨੂੰ ਨਾਮ ਦੀ ਦਾਤ ਮਿਲੇ।
ਜਦੋਂ ਇਹ ਕਰਾਂਗੇ ਨਾ, ਉਦੋਂ ਸਾਡੇ ਘਰਾਂ 'ਚ ਖੁਸ਼ੀਆਂ ਆਉਣਗੀਆਂ। ਥੋੜ੍ਹੀ ਜਿਹੀ ਹੋਸ਼ ਆਈ, ਸੇਠ ਪੁੱਛਦਾ ਕਿ ਸਾਰੇ ਇੱਥੇ ਬੈਠੇ ਹੋ? ਉਹਨਾਂ ਆਖਿਆ ਜੀ ਤੁਸੀਂ ਬਿਮਾਰ ਹੋ, ਅਸੀਂ ਤੁਹਾਡੇ ਨਾਲ ਆ। ਕਹਿੰਦਾ ਮੈਂ ਤੁਹਾਡਾ ਕੀ ਕਰਨਾ, ਜਾ ਕੇ ਦੁਕਾਨ ਖੋਲ੍ਹ ਲਓ। ਮੈਨੂੰ ਸੁਣ ਗਿਆ ਸੀ ਜਦੋਂ ਡਾਕਟਰ ਨੇ ਆਖਿਆ ਵੀ ਮੈਂ ਬਚਣਾ ਨਹੀਂ, ਹੋ ਸਕਦਾ ਮੈਂ ਮਹੀਨਾ ਨਾ ਉੱਠਾਂ ਮੰਜੇ ਤੋਂ, ਮਹੀਨਾ ਆਲੇ ਦੁਆਲੇ ਥੋੜ੍ਹਾ ਬੈਠੇ ਰਹੋਗੇ। ਸਾਰਾ ਪਰਿਵਾਰ ਕਹਿੰਦਾ ਵੀ ਅਸੀਂ ਤੇ ਤੇਰੇ ਕਰਕੇ। ਕਹਿੰਦਾ ਨਹੀਂ, ਮੈਨੂੰ ਤੁਹਾਡੇ ਨਾਲ ਨਹੀਂ, ਮੈਨੂੰ ਤੇ ਆਪਣੇ ਕੰਮ ਨਾਲ ਮਤਲਬ ਹੈ। ਮੇਰੀ ਮੌਤ ਤੋਂ ਬਾਅਦ ਵੀ ਮੇਰੀ ਦੁਕਾਨ ਨੂੰ ਚੰਗੀ ਤਰ੍ਹਾਂ ਚਲਾਇਓ, ਕਾਰੋਬਾਰ ਨਾ ਘਟਦਾ ਹੈ। ਤੇ ਕਾਰੋਬਾਰ ਤੁਹਾਡਾ ਸਾਰਥਕ ਤਾਂ ਹੈ ਜੇ ਤੁਹਾਡੇ ਪੱਲੇ ਪਰਮੇਸ਼ਰ ਦਾ ਚਿੰਤਨ ਹੈ, ਨਹੀਂ ਤੇ ਕਰੋਨਾ ਕਾਲ ਵਿੱਚ ਵੱਡੇ ਵੱਡੇ ਧਨਾਢ ਲੋਕਾਂ ਦੀਆਂ ਉਹਨੇ ਗੋਡੀਆਂ ਲਵਾ ਦਿੱਤੀਆਂ ਰੱਬ ਨੇ। ਪੈਸਿਆਂ ਦੇ ਬੈਗ ਲੈ ਕੇ ਲੋਕ ਘੁੰਮ ਰਹੇ ਸਨ, ਤਰਲੇ ਕਰ ਰਹੇ ਸਨ, ਆਪਣਿਆਂ ਨੂੰ ਆਪਣਿਆਂ ਦੇ ਸਾਹਮਣੇ ਮਰਦਿਆਂ ਵੇਖਿਆ, ਫਿਰ ਲਾਸ਼ਾਂ ਦੇ ਨੇੜੇ ਨਹੀਂ ਜਾਣ ਦਿੱਤਾ, ਲੰਬੂ ਵੀ ਹੋਰ ਕਿਸੇ ਨੇ ਲਾਇਆ। ਇਹ ਦਸ਼ਾ ਜੀ ਸਾਡੀ। ਦਾਰਦ ਦੇਖ ਸਭ ਕੋ ਹੱਸੈ, ਐਸੀ ਦਸ਼ਾ ਹਮਾਰੀ। ਸਾਡੀ ਕੋਈ ਕੀਮਤ ਨਹੀਂ, ਗੁਰਬਾਣੀ ਕਹਿੰਦੀ। ਇਹ ਸਰੀਰ ਜਿਹੜਾ ਹੈ ਨਾ, ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਇਹ ਤਨ ਐਸਾ, ਇਹ ਤੇ ਘਾਹ ਤੇ ਪਈ ਗੰਦਗੀ ਵਰਗਾ, ਜੈਸੇ ਘਾਸ ਕੀ ਟਾਟੀ। ਬਾਣੀ ਕਹਿ ਰਹੀ ਜੀ, ਕਿਸੇ ਤੇ ਆਸ ਕਰ ਲੈਣੀ ਆਖਿਆ, ਜਲ ਗਇਓ ਘਾਸ ਰਲ ਗਇਓ ਮਾਟੀ। ਅੱਜ ਸਮਾਂ ਤੁਹਾਡੇ ਤੋਂ ਮੰਗ ਕਰਦਾ ਹੈ ਵੀ ਤੁਸੀਂ ਗੁਰੂ ਲਈ ਸਮਾਂ ਕੱਢਣਾ। ਜਿੰਨਾ ਸਮਾਂ ਅਸੀਂ ਗੁਰੂ ਲਈ ਕੱਢਾਂਗੇ, ਨਾਮ ਜਪਾਂਗੇ, ਸੇਵਾ ਕਰਾਂਗੇ, ਓਨਾ ਸਾਡੇ ਘਰਾਂ ਵਿੱਚ ਖੁਸ਼ੀਆਂ, ਖੇੜੇ, ਆਨੰਦ ਤੇ ਪਿਆਰ ਇਤਫਾਕ ਬਣੇਗਾ। ਨਹੀਂ ਤੇ ਘਰ ਘਰ ਅੰਦਰ ਕਲੇਸ਼ ਹੈ, ਘਰ ਘਰ ਅੰਦਰ ਰੋਗ ਨੇ, ਘਰ ਘਰ ਅੰਦਰ ਦੁੱਖ ਹਨ। ਇਹਨਾਂ ਤੋਂ ਖਹਿੜਾ ਛਡਾਉਣ ਲਈ ਸਾਨੂੰ ਰੱਬ ਦਾ ਚਿੰਤਨ ਕਰਨਾ ਪੈਣਾ ਹੈ। ਰੱਬ ਦਾ ਚਿੰਤਨ ਕਰਕੇ ਇਹਨਾਂ ਨੂੰ ਆਪਣੇ ਘਰੋਂ ਕੱਢਿਆ ਜਾ ਸਕਦਾ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਦਾਲ ਪ੍ਰਸ਼ਾਦਾ ਤੇ ਜਲੇਬੀਆਂ ਦਾ ਲੰਗਰ ਤਿਆਰ ਹੈ। ਜਿਹੜੀਆਂ ਸੰਗਤਾਂ ਅਜੇ ਨਹੀਂ ਆਈਆਂ, ਉਹਨਾਂ ਨੂੰ ਵੀ ਬੇਨਤੀ ਹੈ ਕਿ ਆ ਕੇ ਗੁਰੂ ਕਾ ਲੰਗਰ ਛਕਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਥੱਲੇ ਵਾਲਾ ਚਿੱਟਾ ਵੀ ਥੱਲੇ।
ਨਹੀਂ, ਐ ਬਸ ਇਹਨੂੰ ਪਾ ਦਿਓ ਉੱਪਰ, ਇਹਨੂੰ ਕਲਰ ਨੂੰ ਪਾ ਦਿਓ।
ਨਹੀਂ, ਆ ਨਾ ਪਾਈਏ।
ਨਹੀਂ, ਉਹ ਆਪਣੇ ਉਹ ਤੀਰ ਹੋਏਗਾ ਉੱਪਰ।
ਆਹ ਪਾ ਦਾਂ?
ਹਾਂ, ਪਾ ਦਿਓ। ਬਾਅਦ ਤੋਂ ਫਿਰ ਲਾਹ ਕੇ ਨਾ ਤੈਅ ਕਰ ਦੇਂਗੇ ਨਾ, ਤੇ ਪਾ ਦੇਂਗੇ।